ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਵਧੀਆ।
ਓਏ, ਆਪਾਂ ਤਾਂ ਥੱਕ ਗਏ।
ਤੇ ਅੱਜ ਆਪਾਂ ਲੱਗੇ ਹਾਂ ਭਾਰੀ ਕੰਬਲ ਚੱਕਣ ਤੇ ਤੁਹਾਨੂੰ ਦੱਸਾਂਗੇ ਉਹਨਾਂ ਦੀ ਤਹਿ ਲਾਉਣ ਦਾ ਆਸਾਨ ਤਰੀਕਾ ਵੀ ਕਿਵੇਂ ਸੌਖੇ ਤਰੀਕੇ ਨਾਲ ਭਾਰੀ ਕੰਬਲਾਂ ਨੂੰ ਆਪਾਂ ਰੱਖ ਸਕਦੇ ਹਾਂ। ਕੰਬਲਾਂ ਦਾ ਗਰਾ ਲਾਇਆ ਪਿਆ ਆਪਾਂ ਨੇ ਤੇ ਇਹਨੂੰ ਚੱਕਦੇ ਹਾਂ ਹੁਣ, ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ।
ਸੋ ਲਓ ਵੀ, ਕਿਹੜਾ ਸੌਖਾ ਤਰੀਕਾ ਦੱਸੋ? ਸ ਤਰੀਕਾ ਮੈਨੂੰ ਵੀ ਨਹੀਂ ਪਤਾ ਕਿਹੜਾ ਸੌਖਾ ਤਰੀਕਾ ਕਹਤਾ ਹਰਜੀਤ ਨੇ।
ਲਓ ਜੀ, ਦੱਸਾਂ ਤੁਹਾਨੂੰ ਸਾਰਿਆਂ ਨੂੰ। ਤੇ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਚੱਕ ਕੇ ਕੰਬਲ ਨੂੰ ਡਬਲ ਫੋਲਡ ਕਰ ਲੈਣਾ,
ਅੱਛਾ, ਇਹ ਤਾਂ ਹੈਗਾ ਹੀ ਆ ਯੂਜਲੀ।
ਪੂਰੀ ਤਰ੍ਹਾਂ ਇੱਕ ਸਾਰ ਕਰਕੇ ਫੋਲਡ ਕਰਕੇ ਫਿਰ ਆਹ ਵਾਲੇ ਪਾਸੇ ਨੂੰ ਖੁੱਲੀ ਸਾਈਡ ਨੂੰ ਇੱਧਰ ਨੂੰ ਫੋਲਡ ਕਰ ਦੇਣਾ। ਪੂਰੀ ਤਰ੍ਹਾਂ ਇੱਕ ਸਾਰ ਕਰਨਾ ਹੈ, ਬਿਲਕੁਲ ਫਰਕ ਨਹੀਂ ਰੱਖਣਾ ਹੈਗਾ। ਫਿਰ ਆਹ ਵਾਲੀ ਸਾਈਡ ਉੱਪਰ ਨੂੰ ਫੋਲਡ ਕਰ ਦੇਣੀ ਆ ਤੇ ਉਧਰੋਂ ਮੋੜ ਲਿਆਉਣੀਆਂ ਨੇ ਦੋ।
ਚਲੋ, ਕੌਣ ਸਾ ਸੌਖਾ ਤਰੀਕਾ ਹੁਆ?
ਦੇਖਿਓ ਤੁਸੀਂ, ਸੌਖਾ ਹੈ। ਫਿਰ ਇਹਨੂੰ ਇਹਦੀ ਆ ਉੱਪਰਲੀ ਇੱਕ ਤਹਿ ਚੱਕ ਕੇ ਨਾ ਇਹਦੇ ਵਿੱਚ ਨੂੰ ਆਉਣਾ ਹੈ। ਕਿੰਨੇ ਲੂੰ ਲੱਗ ਗਏ ਉਹਦੇ, ਹਨਾ?
ਹਾਂ, ਗਲੇਸ ਤੇ ਲੱਗੇ ਸਾਰੇ। ਓਕੇ, it means ਕੰਬਲ ਹੋ ਗਿਆ ਪੈਕ ਟੇਚੀ ਵਾਂਗ।
ਨਾਲੇ ਹਾਂਜੀ, ਨਾਲੇ ਕੰਬਲ ਦੀ ਤਹਿ ਨਾ ਆਪਣੀ ਖੁੱਲੂਗੀ ਨਹੀਂ, ਆਪਾਂ ਜਿਵੇਂ ਮਰਜ਼ੀ ਇਹਨੂੰ ਸੁੱਟੀ ਜਾਈਏ, ਕਿਤੇ ਮਰਜ਼ੀ ਲੈ ਜਾਈਏ ਚੱਕ ਕੇ, ਤੇ ਫਿਰ ਨਹੀਂ ਸਾਡੀਆਂ ਨਾ ਤਹਿਾਂ ਖੁੱਲੀ ਜਾਂਦੀਆਂ ਨੇ। ਜਿਵੇਂ ਹੁਣ ਅਸੀਂ ਉੱਪਰੋਂ ਚੱਕ ਕੇ ਉੱਧਰ ਲੈ ਕੇ ਜਾਣੇ ਨੇ ਸਟੋਰ 'ਚ, ਤੇ ਫਿਰ ਲੋਟ ਨਹੀਂ ਆਉਂਦੇ ਹੈਗੇ। ਤੇ ਹੁਣ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਦੇਖ ਸਕਦੇ ਹੋ ਤੁਸੀਂ ਕਿੰਨੀ ਚੰਗੀ ਤਰ੍ਹਾਂ ਕੰਬਲ ਫੋਲਡ ਹੋ ਗਿਆ, ਕਿੰਨਾ ਭਾਰੀ ਕੰਬਲ ਸੀਗਾ ਨਾਲੇ। ਤੇ ਜਿਵੇਂ ਮਰਜ਼ੀ ਇਹਨੂੰ ਸੁੱਟ ਦਈਏ ਤੇ ਇਹਦੀ ਤਹਿ ਇੱਦਾਂ ਹੀ ਰਹੂਗੀ, ਖੁੱਲੂਗੀ ਨੀ ਗੀ। ਤੇ ਹੁਣ ਆਪਾਂ ਬਾਕੀ ਕੰਬਲਾਂ ਨੂੰ ਵੀ, ਆਪਣੇ ਸਾਰੇ ਕੰਬਲ ਧੋਤੇ ਹੋਏ ਨੇ ਤੇ ਉਹਨਾਂ ਦੀਆਂ ਵੀ ਤਹਿਾਂ ਲਗਾਵਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ। ਉਹ ਸੀਗੀ ਆਪਣੇ ਡਬਲ ਕੰਬਲ ਸੀਗਾ ਡਬਲ ਬੈੱਡ ਦਾ, ਤੇ ਆਹ ਨੇ ਸਿੰਗਲ, ਤੇ ਆਪਾਂ ਸਿੰਗਲ ਕੰਬਲਾਂ ਦੀ ਵੀ ਤਹਿ ਲਾ ਦੇਣੀ ਆ। ਇੱਧਰੋਂ ਫੜੋ, ਦੂਏ ਪਾਸੇ ਨੂੰ ਆਊਗਾ, ਇੱਧਰ ਨੂੰ ਰੱਖੋ, ਇਹਨੂੰ ਐਨ ਰੱਖੋ।
ਕਿਉਂਕਿ ਐਂ ਫਿਰ ਰੱਖਣੇ ਵੀ ਸੌਖੇ ਹੋ ਜਾਣਗੇ ਤੇ ਚੱਕ ਕੇ ਲੈ ਕੇ ਜਾਣੇ ਵੀ ਸੌਖੇ ਰਹਿਣਗੇ। ਤੇ ਜਿਵੇਂ ਮਰਜ਼ੀ ਚੱਕ ਕੇ ਸੁੱਟੀ ਜਾਓ ਇਹਨਾਂ ਨੂੰ ਕਿਤੇ ਮਰਜ਼ੀ, ਪੈਕਿੰਗ ਹੋ ਜਾਂਦੀ ਆ ਪੂਰੀ ਤਰ੍ਹਾਂ ਇਹਨਾਂ ਦੀ।
ਬੈੱਡ ਸ਼ੀਟ ਦੀ ਵੀ ਲਾ ਸਕਦੇ ਆ ਵੈਸੇ ਇੱਦਾਂ, ਜਿਹੜੀ ਜ਼ਿਆਦਾ ਬੜੀਆਂ ਨੇ,
ਹੂੰ
ਫਿਰ ਉਹ ਉਹਨਾਂ ਨੂੰ ਕਵਰ 'ਚ ਪੈਕ ਕਰ ਦਿੰਦੇ ਆ।
ਹਾਂ
ਲਿਆਵਾਂ ਚੱਕ ਕੇ?
ਹਾਂਜੀ, ਚੱਕ ਕੇ ਲੈ ਕੇ ਆਓ। ਲਓ ਜੀ, ਪਹਿਲਾਂ ਕੰਬਲਾਂ ਦੀ ਲਗਾ ਲਈ ਆਪਾਂ ਨੇ ਤਹਿ, ਤੇ ਹੁਣ ਆਪਾਂ ਬੈੱਡ ਸ਼ੀਟਸ ਦੀ ਤਹਿ ਲਗਾਉਣੀ ਦੱਸਾਂਗੇ ਤੁਹਾਨੂੰ ਆਸਾਨ ਤਰੀਕੇ ਨਾਲ।
ਸੋ ਬੈੱਡ ਸ਼ੀਟ ਤਾਂ ਹਰਜੀਤ ਨੇ ਸਾਰੀਆਂ ਤੈਅ ਕਰਤੀਆਂ ਸੀਗੀਆਂ, ਫਿਰ ਮੈਂ ਕਿਹਾ ਨਹੀਂ ਵੀ ਸਾਰਿਆਂ ਦੀ ਇੱਦਾਂ ਹੀ ਲਾਓ।
ਤੇ ਇਹਨੂੰ ਇੱਦਾਂ ਰੱਖ ਲਓ, ਤੇ ਇਹਨਾਂ ਦੀ ਆਪਾਂ ਤਿੰਨ ਉਹ ਕਰਾਂਗੇ ਬੈੱਡ ਸ਼ੀਟਸ, ਕਿਉਂਕਿ ਆਪਣੀਆਂ ਜ਼ਿਆਦਾ ਹਨਾ ਵੱਡੀਆਂ ਹੁੰਦੀਆਂ ਨੇ।
ਹਾਫ ਹਾਫ, ਮਤਲਬ ਹਾਫ ਤੇ ਟੂ ਫੋਲਡ ਕਰਾਂਗੇ।
ਹਾਂਜੀ, ਤੇ ਇੱਦਾਂ ਫੋਲਡ ਕਰਕੇ, ਹਾਂਜੀ, ਤੇ ਇਹਨੂੰ ਇੱਦਾਂ ਰਾਊਂਡ ਰਾਊਂਡ, ਇੱਦਾਂ ਸ਼ੀ ਬੈੱਡ ਸ਼ੀਟਸ ਨੂੰ ਰਾਊਂਡ ਰਾਊਂਡ ਕਰਕੇ ਤੇ ਫਿਰ ਇੱਦਾਂ ਵਿੱਚ ਫੋਲਡ ਕਰ ਦਾਂਗੇ।
ਰਾਊਂਡ ਰਾਊਂਡ ਕਰਾਂ,
ਵਿੱਚੋਂ ਬਸ ਉੱਪਰਲੀ ਤਹਿ ਚੱਕਣੀ ਆ ਉਹਦੀ ਤਹਿ ਦੀ, ਤੇ ਉਹਦੇ ਵਿੱਚ ਇੱਦਾਂ ਧੱਕ ਦੇਣਾ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਸੋਹਣੇ ਤਰੀਕੇ ਨਾਲ ਬੈੱਡ ਸ਼ੀਟਸ ਆਪਣੀਆਂ
ਪੈਕ ਹੋ ਗਈਆਂ।
ਪੈਕ ਹੋ ਗਈਆਂ ਨੇ। ਪਹਿਲਾਂ ਆਪਾਂ ਨੇ ਗਲੇਫ ਤੇ ਬੈੱਡ ਸ਼ੀਟ ਲਾਤੀ, ਤੇ ਇਹਦੇ ਨਾਲ ਸਰਾਣੇ ਨੇ, ਉਹਨਾਂ ਦੇ ਕਵਰ ਨੇ, ਤੇ ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਉਹਨਾਂ ਦੇ ਕਵਰ ਨੂੰ ਫੋਲਡ ਕਰ ਸਕਦੇ ਹਾਂ। ਵਿੱਚ ਦੇ ਕੇ ਵਿੱਚ ਦੇ ਕੇ ਫੋਲਡ ਕਰਾਂਗੇ ਉਹਨਾਂ ਨੂੰ। ਤੇ ਬੈੱਡ ਸ਼ੀਟਸ ਦੀ ਤਿੰਨ ਤਿੰਨ ਲੇਅਰ ਦੇ ਵਿੱਚ ਹੀ ਠੀਕ ਆਉਂਦੀ ਆ, ਤਿੰਨ ਵਾਰੀ ਫੋਲਡ ਕਰੀ ਹੀ ਠੀਕ ਆਉਂਦੀ ਆ, ਫਿਰ ਜ਼ਿਆਦਾ ਵੱਡੀ ਰਹਿੰਦੀ ਆ ਨਾ ਬੈੱਡ ਸ਼ੀਟਸ ਦੀ, ਕੋਈ ਛੋਟੀ ਹੋ ਜਾਂਦੀ ਆ।
ਚੱਕੋ ਗਲੇਸ। ਰਾਊਂਡ ਰਾਊਂਡ ਕਰਨਾ ਕਿ ਇੱਕ ਫੋਲਡ ਕਰਾਂ?
ਜਿਵੇਂ ਠੀਕ ਆ ਤੁਹਾਨੂੰ।
ਸੋ ਇਹਦੇ ਵਿੱਚ ਆ ਪਿੱਲੋ ਕਵਰਸ ਵੀ ਦੇ ਦੇ।
ਇੱਕ ਪਿੱਲੋ ਉੱਧਰ ਰੱਖਤਾ ਤੇ ਇੱਕ ਇੱਧਰ ਰੱਖਤਾ, ਇੱਦਾਂ ਵਿੱਚ ਦੇਤਾ।
ਚਲੋ।
ਲਓ ਜੀ, ਪਿੱਲੋ ਵਿੱਚ ਹੀ ਪੈਕ ਹੋ ਗਏ, ਕਿਤੋਂ ਵੀ ਪਿੱਲੋ ਨਿਕਲ ਕੇ ਨਹੀਂ ਗਿਰਨਗੇ। ਜਿਵੇਂ ਕਿ ਆਪਾਂ ਪਿੱਲੋਆਂ ਦੀ ਤਹਿ ਚਾਦਰਾਂ ਦੇ ਵਿੱਚ ਲਾ ਕੇ ਦੇ ਦਿੰਦੇ ਹੁੰਦੇ ਆ ਹਨਾ, ਉਹ ਪਿੱਲੋ ਨਿਕਲਦੇ ਨੇ ਜਦੋਂ ਆਪਾਂ ਕਿਤੇ ਰੱਖ ਕੇ ਚੱਕ ਕੇ ਰੱਖ ਦਿੰਦੇ ਆ ਉਹਨਾਂ ਨੂੰ, ਪਿੱਲੋ ਵਿੱਚੋਂ ਨਿਕਲ ਹੀ ਜਾਂਦੇ ਨੇ ਤੇ ਇੱਦਾਂ ਗਿਰਨਗੇ ਨਹੀਂ ਕਿਤੇ ਵੀ।